ਹਾਂ ਭਾਈ ਮਨਪ੍ਰੀਤ, ਕਿਵੇਂ ਆ?
ਹਾਂ ਠੀਕ ਹੈ ਬਾਪੂ ਜੀ।
ਇੱਕ ਤਾਂ ਨਾ ਬਾਪੂ ਜੀ ਨੇ ਕਿਹਾ ਕਰੋ ਮੈਨੂੰ, ਠੀਕ ਹੈ ਨਾ, ਵੀ ਤੂੰ ਮੇਰੇ ਸਕੀ ਨੂੰਹ ਤਾਂ ਹੈ ਨਹੀਂ।
ਤਾਂ ਫਿਰ ਬਾਪੂ ਜੀ ਤਾਂ ਲੱਗਦੇ ਹੋ ਤੁਸੀਂ, ਸੱਚੀ ਨਹੀਂ ਤਾਂ ਸੱਚਿਆਂ ਵਰਗੇ ਤਾਂ ਹੈਗੇ ਹੋ।
ਸਕਿਆਂ ਵਰਗੇ ਨਹੀਂ, ਤੇਰੀ ਜਿਹੜੀ ਸੱਸ ਹੈ
ਹੂੰ।
ਤੇ ਆ ਜਿਹੜਾ ਮੁੰਡਾ ਹੈਗਾ ਗੁਰਮੀਤ,
ਹੂੰ।
ਇਹ ਨਾਲ ਮੈਂ ਵਿਆਹ ਕਰਾਇਆ ਸੀ ਤੇਰੀ ਸੱਸ ਨਾਲ, ਤੇ ਇਹ ਮੁੰਡਾ ਪਿੱਛੋਂ ਹੀ ਲੈ ਕੇ ਆਈ ਸੀ। ਵੀ ਮੈਂ
ਇਹ ਤਾਂ ਮੈਨੂੰ ਪਤਾ ਹੀ ਹੈਗਾ, ਰਿਸ਼ਤਾ ਕੀਤਾ ਸੀ, ਸਭ ਕੁਛ ਖੋਲ੍ਹਤਾ ਸੀ, ਤੁਸੀਂ ਸਾਹਮਣੇ ਰੱਖਤਾ ਸੀਗਾ।
ਹਾਂ, ਵੀ ਮੈਂ ਸਿਰਫ ਇਹਨਾਂ ਨੂੰ ਪਾਲਿਆ।
ਤੇ ਹੁਣ ਤੁਹਾਨੂੰ ਨਾ ਹੁਣ ਬੇਬੇ ਲੜਦੀ ਹੈ, ਬੇਬੇ ਕਹਿ ਦਿੰਦੀ ਹੈ ਲੈ ਤੇਰਾ ਬਾਪੂ ਹੀ ਹੈਗਾ, ਹੁਣ ਤੁਸੀਂ ਕਹਿੰਦੇ ਬਾਪੂ ਨਾ ਕਿਹਾ ਕਰੋ, ਹੋਰ ਮੈਂ ਕੀ ਕਿਹਾ ਕਰਾਂ ਦੱਸੋ।
ਮੇਰੀ ਗੱਲ ਸੁਣ, ਮੈਨੂੰ ਸਿੱਧੀ ਗੱਲ ਦੱਸਾਂ ਵੀ ਮੈਂ ਇਹਨਾਂ ਨਾਲ ਘਰ ਵਸਾਇਆ ਸੀ ਇਹਨਾਂ ਦਾ, ਵੀ ਇਹਨਾਂ ਦਾ ਬੰਦਾ ਚੱਲ ਗਿਆ ਸੀ ਤੇਰੀ ਸੱਸ ਦਾ, ਠੀਕ ਹੈ, ਗੱਲ ਸੁਣੀ ਜਾਈ। ਤੇ ਤੇਰਾ ਜਿਹੜਾ ਬੰਦਾ ਸੀ, ਇਹਦੀ ਉਮਰ ਸੀ ਉਸ ਟਾਈਮ ਕੋਈ 3 ਕੁ ਸਾਲ ਦੀ, ਜਵਾਕ ਸੀ।
ਅੱਛਾ। ਹਾਂ।
ਤੇ ਬੰਦਾ ਇਹਨਾਂ ਦਾ ਮੁੱਕ ਗਿਆ ਸੀ, ਪਤਾ ਨਹੀਂ ਛੱਡ ਗਿਆ ਸੀ। ਇਹਨਾਂ ਨੇ ਖੁੱਲ੍ਹ ਕੇ ਗੱਲ ਤਾਂ ਮੈਨੂੰ ਹਜੇ ਤੱਕ ਦੱਸੀ ਨਹੀਂ। ਵਿੱਚੇ ਤਾਂ ਕਹਿ ਦਿੰਦੀ ਹੈ ਮੁੱਕ ਗਿਆ, ਵਿੱਚੇ ਕਹਿ ਦਿੰਦੀ ਹੈ ਵੀ ਛੱਡ ਗਿਆ, ਪਤਾ ਨਹੀਂ ਕਿੱਧਰ ਘਰੋਂ ਟੱਪ ਗਿਆ ਕਿ ਮੁੜ ਕੇ ਇੱਥੇ ਆਇਆ ਹੀ ਨਹੀਂ, ਪਤਾ ਨਹੀਂ ਖੂਹ ਖਾਤੇ ਡਿੱਗ ਪਿਆ, ਕਿੱਧਰ ਡਿੱਗ ਪਿਆ। ਮੇਰੇ ਕੋਲੇ ਆਏ ਸੀ।
ਹਾਂ ਤੇ ਫਿਰ ਮਰਿਆ ਵਰਗੇ ਹੋ ਜਾਂਦਾ ਬੰਦਾ।
ਹਾਂ, ਮੇਰੇ ਕੋਲੇ ਆਏ ਸੀ ਵੀ ਮੇਰਾ ਜਵਾਕ ਪਲ ਜੂਗਾ ਤੇ ਮੈਂ ਹੋਰ ਜੋ ਇਹਨੇ ਆਪਰੇਸ਼ਨ ਕਰਾ ਰੱਖਿਆ ਸੀ ਤੇਰੀ ਸੱਸ ਨੇ, ਤੇ ਕਹਿੰਦੀ ਮੈਂ ਹੋਰ ਜਵਾਕ ਤਾਂ ਹੋ ਹੀ ਨਹੀਂ ਸਕਦਾ।
ਅੱਛਾ ਜੀ।
ਫਿਰ ਮੈਂ ਵੀ ਪੰਗਾ ਲਿਆ ਨਹੀਂ, ਮੈਂ ਵੀ ਪੰਗਾ ਲਿਆ ਨਹੀਂ।
ਠੀਕ ਹੈ ਜੀ।
ਤੇ ਹੁਣ ਗੱਲ ਇਹ ਹੈ ਕਿ ਹੁਣ ਤੇਰਾ ਮੇਰਾ ਤਾਂ ਕੋਈ ਉਹ ਰਿਸ਼ਤਾ ਨਹੀਂ ਰਿਹਾ ਨਾ, ਵੀ ਨਾ ਤਾਂ ਇਹ ਮੇਰਾ ਸਕਾ ਪੁੱਤ ਹੈ।
ਅੱਛਾ ਜੀ।
ਤੇ ਤੇਰੀ ਸੱਸ ਨਾਲ ਵੀ ਮੇਰੇ ਸੰਬੰਧ ਹੀ ਬਣੇ ਹੋਏ ਹੈ, ਇੱਕ ਪਤਨੀ ਰੂਪ 'ਚ ਜ਼ਰੂਰ ਹੈ, ਪਰ ਕੋਈ ਉਵੇਂ ਤਾਂ ਹੈ ਨਹੀਂ ਨਾ ਵੀ ਕੋਈ ਸਾਡੇ ਕੋਲ ਬੱਚਾ ਪੈਦਾ ਨਹੀਂ ਹੋਇਆ ਕੋਈ, ਹਨਾ। ਫਿਰ ਤੂੰ ਮੈਨੂੰ ਬਾਪੂ ਜੀ ਕਹਿ।
ਹੁਣ ਤੁਹਾਨੂੰ ਬੱਚਾ ਚਾਹੀਦਾ ਜੀ?
ਬੱਚਾ ਨਹੀਂ ਚਾਹੀਦਾ ਮੈਨੂੰ। ਤੈਨੂੰ ਮੈਂ ਮੁੱਖ ਦੀ ਗੱਲ ਤਾਂ ਇਹ ਦੱਸ ਦਿੰਦਾ ਵੀ ਕੰਮ ਇਹਦੇ ਕੰਨੀ ਹੋਇਆ ਪਿਆ ਹੈਗਾ ਖਰਾਬ।
ਹੂੰ ਹੂੰ।
ਤੇਰੇ ਵਾਲੀ ਸੱਸ ਨੇ ਚੱਕਰ ਚਲਾ ਰੱਖਿਆ ਕਿਤੇ ਹੋਰ।
ਨਹੀਂ ਨਹੀਂ ਬੇਬੇ, ਐਂ ਤਾਂ ਨਹੀਂ ਕੁਛ ਕਰਦੇ ਗੇ।
ਨਾ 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 ਨਾ, ਐਂ ਨਹੀਂ ਗਾ, ਇਹਦਾ ਚੱਕਰ ਹੈਗਾ ਕਿਤੇ ਹੋਰ। ਤੇ ਮੈਂ ਗੱਲ ਤੈਨੂੰ ਹੀ ਦੱਸਦਾ, ਇਹ ਮੈਂ ਗੱਲ ਤੈਨੂੰ ਹੀ ਦੱਸਦਾ, ਤੇ ਗੱਲ ਆਪਣੇ ਦੋਨਾਂ ਦੇ ਵਿੱਚ ਹੀ ਰਵੇ।
ਅੱਛਾ। ਹੂੰ ਹੂੰ। ਅੱਛਾ ਜੀ।
ਤੇ ਮੈਂ ਜਦੋਂ ਨੇੜੇ ਜਾਂਦਾ, ਕਹਿੰਦੀ ਹੁਣ ਨੀ ਮੈਥੋਂ ਹੁੰਦੇ, ਵੀ ਜਵਾਕ ਵੱਡਾ ਹੋ ਗਿਆ, ਨੂੰਹ ਘਰੇ ਆ ਗਈ। ਵੀ ਜਦੋਂ ਤੂੰ ਤੇਰਾ ਘਰ ਵਸਾਉਣਾ ਸੀ, ਉਦੋਂ ਤੂੰ ਕਹਿੰਦੀ ਸੀ ਮੇਰੇ ਨਾਲ ਸਭ ਕੁਛ ਹੀ ਕਰੀ ਜਾ। ਹੂੰ।
ਤੇ ਬਾਪੂ ਜੀ ਫਿਰ ਤੁਸੀਂ ਬੇਬੇ ਨੂੰ ਮਨਾਓ ਕਿਵੇਂ ਨਾ ਕਿਵੇਂ ਕਰਕੇ, ਬੇਬੇ ਨੂੰ ਕੁਛ ਕਹੋ, ਮੈਂ ਜਾਂ ਮੈਂ ਕਹਿ ਦਿੰਦੀ ਹਾਂ।
ਦੇਖ ਭਾਈ, ਮੇਰੀ ਗੱਲ ਸੁਣ, ਵੀ ਇਹਦਾ ਸੰਬੰਧ ਹੈਗਾ ਕਿਸੇ ਹੋਰ ਨਾਲ, ਮੇਰਾ ਜੀਅ ਨਹੀਂ ਕਰਦਾ ਹੁਣ ਇਸ ਨਾਲ ਕਰਨ ਨੂੰ ਬਿਲਕੁਲ ਵੀ।
ਹੁਣ ਮੈਂ ਤਾਂ ਹੁਣ ਬਾਪੂ ਜੀ ਕੀ ਹੱਲ ਕਰ ਸਕਦੀ ਹਾਂ ਵਿੱਚ?
ਹਾਂ, ਨਹੀਂ ਹੱਲ ਦੀ ਗੱਲ ਨਹੀਂ ਗੀ, ਤੁਸੀਂ ਹੱਲ ਦੀ ਮੈਂ ਤੁਹਾਨੂੰ ਇਹ ਗੱਲ ਦੱਸਤੀ ਵੀ ਮੈਂ ਤੁਹਾਨੂੰ ਸਿਰੇ ਦੀ ਗੱਲ ਦੱਸਤੀ ਵੀ ਇਹਦਾ ਚੱਕਰ ਕਿਤੇ ਹੋਰ ਹੈਗਾ, ਠੀਕ ਹੈ। ਤੇ ਇਸ ਕਰਕੇ ਮੇਰਾ ਇਹਦੇ ਨਾਲ ਕੋਈ ਮਨ ਨਹੀਂ ਮਿਲਦਾ ਕਿਸੇ ਚੀਜ਼ ਦਾ। ਵੀ ਜਦੋਂ ਤੇਰੇ ਜਵਾਕ ਵੱਡੇ ਹੋ ਗਏ ਉਦੋਂ ਤੂੰ ਮੈਨੂੰ ਠੋਕਰ ਮਾਰਤੀ, ਲਾ ਕੋਈ ਹੱਲ ਥੋੜ੍ਹੀ। ਜਦੋਂ ਮੇਰੀ ਜ਼ਰੂਰਤ ਸੀ ਉਹ ਤਾਂ ਮੈਂ ਬਹੁਤ ਪਿਆਰਾ ਸੀ ਹਨਾ। ਮੁੰਡਾ ਵੱਡਾ ਹੋ ਗਿਆ, ਮੁੰਡੇ ਨੂੰ ਮੈਂ ਪੜ੍ਹਾ ਵੀ ਦਿੱਤਾ, 3 ਸਾਲ ਦਾ ਸੀ ਅਜੇ, ਪਹਿਲੀ ਨਰਸਰੀ ਤੋਂ ਲੈ ਕੇ ਤੈਨੂੰ ਸਾਰੀ ਮੈਂ ਐਮ.ਟੈਕ ਤੱਕ ਕਰਵਾਤੀ, ਤੇਰੇ ਬੰਦੇ ਨੂੰ ਨੌਕਰੀ ਵੀ ਲਵਾਤਾ, ਬਾਹਰ ਰਹਿੰਦਾ।
ਇਹ ਤਾਂ ਬਹੁਤ ਵਧੀਆ ਕੀਤਾ ਤੁਸੀਂ, ਬਹੁਤ ਵਧੀਆ ਮਤਲਬ ਸਪੈਸ਼ਲ।
ਹਾਂ, ਵੀ ਜਦੋਂ ਮੇਰੀ ਗੱਲ ਸੁਣ ਵੀ ਇਹੋ ਜਿਹੀ ਵੀ ਕੋਈ ਬੁੜੀ ਦੀ ਜਾਤ ਹੁੰਦੀ ਹੈਗੀ ਵੀ ਮੈਂ ਜਦੋਂ ਮੇਰੀ ਜ਼ਰੂਰਤ ਸੀ ਉਦੋਂ ਮੈਂ ਸਭ ਕੁਝ ਚੰਗਾ ਸੀ, ਹੁਣ ਮੇਰੀ ਜ਼ਰੂਰਤ ਹੈ ਨਹੀਂ ਤਾਂ ਹੁਣ ਕੋਈ ਹੋਰ ਭਾਲ ਲਓ। ਆਹ ਕੋਈ ਮਤਲਬ ਥੋੜ੍ਹੀ ਹੈ ਕੋਈ ਗੱਲ, ਕਿੱਥੇ ਕੋਈ ਤਾਂ ਦੀਨ ਧਰਮ ਥੋੜ੍ਹੀ ਹੈ ਕੋਈ ਇਹ। ਤੂੰ ਆਪ ਦੱਸ।
ਨਹੀਂ, ਇਹ ਤਾਂ ਗਲਤ ਗੱਲ ਹੈ ਜੀ।
ਹਾਂ, ਤੂੰ ਆਪ ਦੱਸ, ਮੈਨੂੰ ਪੂਰਾ ਪੁਖਤਾ ਸਬੂਤ ਹੈ ਮੇਰੇ ਕੋਲ ਇਹਦੇ, ਜਿਹੜੇ ਮੁੰਡੇ ਨੂੰ ਮਿਲਦੀ ਹੈ ਜਾ ਕੇ। ਨਾਲੇ ਮੁੰਡਾ ਨਾ ਪਤਾ ਕਿੰਨੇ ਕੁ 27 28 ਸਾਲਾਂ ਦਾ ਮੁੰਡਾ ਹੈ ਜਿਹਦੇ ਨਾਲ ਸੰਬੰਧ ਬਣਾਈ ਬੈਠੀ, 50 ਸਾਲ ਦੀ ਲੈ।
ਉਹ ਹੈ ਸੱਚੀ।
ਹਾਂ।
ਤੇ 24 ਸਾਲ ਦਾ ਤਾਂ ਖੁਦ ਦਾ ਹੀ ਮੁੰਡਾ ਫਿਰ।
ਤੇ ਫਿਰ ਹਾਂ, 26 27 ਸਾਲ ਦੇ ਨਾਲ ਬਣਾਈ ਬੈਠੀ ਹੈ। ਹੁਣ ਮੈਂ ਦੱਸ ਹੁਣ ਕੀ ਕਰਾਂ ਦੱਸੋ, ਹੁਣ ਮੈਂ ਵੀ ਕਿਤੇ ਹੋਰ ਬਣਾ ਲਾਂ।
ਹੁਣ ਬਾਪੂ ਜੀ, ਮੈਂ ਤਾਂ ਹੁਣ ਕੀ ਕਹਿ ਸਕਦੀ ਹਾਂ।
ਹਾਂ, ਫਿਰ ਮੈਂ ਵੀ ਤਾਂ ਫਿਰ ਐਂ ਹੀ ਕਰੂੰਗਾ ਫਿਰ ਮੇਰਾ ਹੁਣ ਕੀ ਕਰੇ, ਹੁਣ ਮੇਰੀ ਜ਼ਿੰਦਗੀ ਤਾਂ ਬਰਬਾਦ ਕਰਤੀ ਇਹਨੇ, ਨਾ ਇਹਨੇ ਕੋਈ ਜਵਾਕ ਲੈਣ ਦਿੱਤਾ ਮੇਰੇ ਤੋਂ। ਮੇਰੀ ਅੰਸ ਬੰਸ ਕੋਈ ਹੁੰਦੀ, ਮੇਰੀ ਜਿਵੇਂ ਘਰ ਵੀ ਲੈ ਲਿਆ, ਜ਼ਮੀਨ ਵੀ ਲੈ ਲਈ, ਜਵਾਕ ਵੀ ਆਪਦਾ ਪਾਲ ਲਿਆ, ਹੁਣ ਕਿਸੇ ਹੋਰ ਨਾਲ ਪੈਂਦੀ ਜਾ ਕੇ। ਲੈ ਦੱਸ, ਇੱਕ ਮਤਲਬ ਥੋੜ੍ਹੀ ਹੈ ਇਸ ਚੀਜ਼ ਦਾ। ਤੂੰ ਦੱਸ ਵੀ ਇਹ ਗੱਲ ਜੇ
ਕੋਈ ਨੀ ਬੇਬੇ ਨੂੰ ਸਮਝਾਵਾਂਗੇ ਗੱਲਾਂ ਗੱਲਾਂ 'ਚ ਬਾਪੂ ਜੀ, ਤੁਸੀਂ ਨਾ ਥੋੜਾ ਟੈਨਸ਼ਨ ਨਾ ਲਓ, ਕੋਈ ਨੀ।
ਨਹੀਂ, ਸਮਝਾਉਣ ਵਾਲੀ ਗੱਲ ਨਹੀਂ ਗੀ ਵੀ ਗੱਲ ਮੈਂ ਤੈਨੂੰ ਮਾੜੀ ਨਹੀਂ ਕਹਿੰਦਾ ਗਾ। ਫਿਰ ਐਂ ਤਾਂ ਤੇਰਾ ਮੇਰਾ ਵੀ ਕੋਈ ਰਿਸ਼ਤਾ ਨਹੀਂ, ਆਪਾਂ ਸੰਬੰਧ ਬਣਾ ਲਈਏ ਫਿਰ ਦੱਸ। ਆਪਣਾ ਦੀਨ ਧਰਮ ਕਰਦਾ ਇਹ ਸਭ ਕੁਛ ਕਰਨ ਨੂੰ?
ਨਾ ਨਾ, ਐਵੇਂ ਨਹੀਂ ਹੁੰਦਾ ਗਾ ਬਾਪੂ ਜੀ।
ਹਾਂ, ਤੇ ਫਿਰ ਇਸ ਗੱਲ ਨੂੰ ਸਮਝਣਾ, ਹੁਣ ਸਮਝਾਵਾਂ ਕਿ ਕਿਸੇ ਹੋਰ ਦਾ ਪਾਹ ਤਾਂ ਲੱਗ ਗਿਆ ਇਸ ਨੂੰ। ਪਹਿਲਾਂ ਵਾਲਾ ਪਾਸਟ ਮੈਂ ਛੱਡਿਆ ਇਹਦਾ, ਚਲੋ ਕੋਈ ਗੱਲ ਨਹੀਂ ਵੀ ਚਲੋ ਪਹਿਲਾਂ ਸੀ ਜੋ ਵੀ ਸੀ ਇਹਦਾ ਹਨਾ, ਵੀ ਹੁਣ ਇਹਨੇ ਐਵੇਂ ਦਾ ਸੰਬੰਧ ਬਣਾਇਆ ਕਿਸੇ ਨਾਲ, ਤੇ ਫਿਰ ਇਹ ਤਾਂ ਗਲਤ ਗੱਲ ਹੈ ਨਾ। ਤੂੰ ਆਪ ਸਿਆਣੀ ਹੈ, ਤੂੰ ਪੜ੍ਹੀ ਲਿਖੀ ਹੈ, ਤੂੰ ਹੁਣ ਤੂੰ ਇਹ ਦੱਸ ਵੀ ਇਹਦਾ ਹੱਲ ਕੀ ਹੈਗਾ। ਨਹੀਂ ਤਾਂ ਫਿਰ ਤੁਸੀਂ ਆਪਦੇ ਮੇਰੇ ਸਾਂਭੋ ਸਾਰੀ ਜ਼ਮੀਨ ਜਾਇਦਾਦ, ਮੈਂ ਤਾਂ ਜਾ ਕੇ ਬਹਿ ਜਾਂਦਾ ਕਿਤੇ ਡੇਰੇ ਡੂਰੇ ਤੇ, ਫਿਰ ਹੋਰ ਤਾਂ ਕੋਈ ਇਲਾਜ
ਨਹੀਂ ਨਹੀਂ ਬਾਪੂ ਜੀ, ਸਾਨੂੰ ਕੀ ਆਖਣਗੇ ਲੋਕ ਹਨਾ, ਵੀ ਗਲਤ ਗੱਲ ਆ ਵੀ ਤੇ ਨੂੰਹ ਆਈ ਸੀ, ਸੌਤੇਲੀ ਨੂੰਹ ਸੀਗੀ ਤੇ ਉਹਨੇ ਘਰੋਂ ਕੱਢਤਾ, ਮੇਰੇ ਤੇ ਹੁੰਦਾ ਇਲਜ਼ਾਮ ਫਿਰ।
ਨਹੀਂ। ਹਾਂ, ਆਹੀ ਗੱਲ ਹੈ ਨਾ। ਮੈਂ ਤਾਂ ਹੁਣ ਤੇਰੇ ਨਾਲ ਰਹਿ ਹੀ ਕੀਤੀ ਹੈ ਵੀ ਮੈਂ ਇਸ ਟਾਈਮ ਖੇਤ ਸੀ, ਚਲੋ ਆਸੇ ਪਾਸੇ ਕੋਈ ਹੈ ਨਹੀਂ ਸੀ, ਮੈਂ ਕਿਹਾ ਚਲੋ ਮੈਂ ਦੁੱਖ ਕਿਹਨੂੰ ਦੱਸਾਂ, ਮੇਰਾ ਤਾਂ ਕੋਈ ਨਹੀਂ ਬਣਿਆ, ਨਾ ਤੇਰਾ ਬੰਦਾ ਮੇਰਾ ਬਣਿਆ, ਨਾ ਤੇਰੀ ਸੱਸ ਮੇਰੀ ਬਣੀ, ਮੇਰਾ ਤਾਂ ਕੋਈ ਬਣ, ਮੈਂ ਦੁੱਖ ਕਿਹਦੇ ਕੋਲੇ ਰੋਵਾਂ। ਮੈਂ ਤਾਂ ਸਭ ਕੁਛ ਮਾਪੇ ਉਦੋਂ ਛੱਡਤੇ ਸੀ।
ਕੋਈ ਨੀ, ਤੁਸੀਂ ਮੇਰੇ ਮੇਰੇ ਕੋਲ ਗੱਲ ਕਰੀ ਹੈ ਨਾ, ਹੁਣ ਮੈਂ ਕੋਈ ਹੱਲ ਕੱਢੂੰਗੀ ਇਸ ਚੀਜ਼।
ਹਾਂ, ਤੁਸੀਂ ਕੱਢੋ ਹੱਲ ਫਿਰ ਕੋਈ ਇਹਦਾ, ਵੀ ਤੁਸੀਂ ਸਮਝਾਓ ਉਸਨੂੰ, ਕਰੋ ਜੋ ਵੀ ਹੈ। ਵੀ ਮੈਂ ਤਾਂ ਬਹੁਤ ਪਿਆਰ ਕੀਤਾ ਉਸਨੂੰ ਹਨਾ, ਵੀ ਮੈਂ ਤਾਂ ਉਹ ਗਲਤ ਹੋਇਆ ਨਹੀਂ, ਹੁਣ ਉਹ ਗਲਤ ਹੋਈ ਹੈ ਤਾਂ ਹੁਣ ਹਨਾ ਤੁਸੀਂ ਦੇਖੋ ਕੋਈ ਵੀ।
ਕੋਈ ਨੀ ਜੀ।
ਹਾਂ, ਚੰਗਾ ਭਾਈ ਫਿਰ, ਚੰਗਾ ਮੈਂ ਕੱਟਦਾ ਫੋਨ।
ਠੀਕ ਹੈ ਬਾਪੂ ਜੀ।